ਉਹ ਉਨਾਹਠ ਗਿਆਰਾਂ ਦੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰ ਰਿਹਾ। ਉਨਾਹਠ ਗਿਆਰਾਂ ਖੋਲ੍ਹਿਆ, ਬਹੁਤ ਸਮਾਂ ਇਸ ਟਰੈਕਟਰ ਦਾ, ਸਭ ਤੋਂ ਲੰਬਾ ਟਰੈਕਟਰ ਜਿਹੜਾ ਚੱਲਿਆ, ਸਭ ਤੋਂ ਵੱਧ ਅੱਜ ਵੀ ਟਰੈਕਟਰ ਜ਼ਿਮੀਂਦਾਰਾਂ ਕੋਲ ਜਿਹੜਾ ਚੱਲਣ ਦਾ। ਨਹੀਂ ਤਾਂ ਪੁਰਾਣੇ ਟਰੈਕਟਰ ਬਹੁਤ ਤੁਸੀਂ ਦੇਖੇ ਹੋਣਗੇ ਜਿਹੜੇ ਅੱਜ ਨਾ ਮਾਤਰ ਰਹਿ ਗਏ। ਇਹ ਟਰੈਕਟਰ ਅੱਜ ਵੀ ਜਿਹੜਾ ਜ਼ਿਮੀਂਦਾਰ ਦੇ ਘਰੇ ਤੁਹਾਨੂੰ ਖੜ੍ਹਾ ਮਿਲ ਜੂਗਾ। ਬਹੁਤ ਲੰਮਾ ਸਮਾਂ ਇਹ ਟਰੈਕਟਰ ਜ਼ਿਮੀਂਦਾਰਾਂ ਦੀ ਪਸੰਦ ਬਣਿਆ ਰਿਹਾ, ਤਾਂ ਅੱਜ ਵੀ ਬਹੁਤ ਜ਼ਿਆਦਾ ਟਰੈਕਟਰ ਪਸੰਦ ਕਰਿਆ ਜਾਂਦਾ ਕਿ ਬਾਈ ਮੂਸੇ ਵਾਲੇ ਕਰਕੇ ਲਾ ਲਓ, ਅੱਜ ਵੀ ਬਹੁਤ ਟਰੈਂਡਿੰਗ ਦੇ ਵਿੱਚ ਇਹ ਟਰੈਕਟਰ ਰਹਿੰਦਾ। ਅੱਜ ਦੀ ਜਿਹੜੀ ਜਾਣਕਾਰੀ ਹੈ ਸਾਰੀ ਤੁਹਾਨੂੰ ਇਸ ਉਨਾਹਠ ਗਿਆਰਾਂ ਦੇ ਉੱਪਰ ਦੇ ਰਹੇ ਆ। ਉਨਾਹਠ ਗਿਆਰਾਂ ਜਿਹੜੀ ਮੋਡੀਫਿਕੇਸ਼ਨ ਹੁੰਦੀ ਆਪਾਂ ਸ਼ੁਰੂ ਤੋਂ ਕਰ ਲੈਂਦੇ ਆ। ਇਹਦਾ ਹਿੱਸਾ ਪਾਵਰ ਕਰਨਾ ਹੁੰਦਾ, ਇੱਕ ਹਿੱਸੇ ਦੀ ਚੌੜਾਈ ਸਾਰੇ ਟਰੈਕਟਰਾਂ ਨਾਲੋਂ ਵੱਧ ਚੌੜਾਈ ਹੈ ਇਹਦੀ। ਪਾਵਰ ਸਟੀਅਰਿੰਗ ਜਦੋਂ ਕਰਦੇ ਆ, ਇਸੇ ਹਿੱਸੇ ਨੂੰ ਜੈਕ ਲੱਗ ਜਾਂਦਾ, ਸੇਮ ਇਹੀ ਹਿੱਸਾ ਯੂਜ ਹੋ ਜਾਂਦਾ। ਆਹ ਜਿੱਥੇ ਇਹਦੇ ਆਹ ਜਗ੍ਹਾ ਤੇ ਟਾਈ ਰਡ ਪਾਇਆ ਹੋਇਆ, ਇਸੇ ਥਾਂ ਤੇ ਜੈਕ ਜਿਹੜਾ ਡਬਲ ਵਾਲਾ ਜੈਕ ਪੈ ਜਾਂਦਾ। ਅੱਗੇ ਟਾਈਮਿੰਗ ਪਲੇਟ 'ਚ ਜੇ ਤਾਂ ਆਪਾਂ ਨਹੀਂ ਕੁਛ ਛੇੜਾ ਛੇੜੀ ਕਰਨੀ, ਤੇ ਆਹ ਮੂਹਰੇ ਜਿਹੜੀ ਆ ਬੰਦ ਪਲੇਟ ਜਿੱਥੇ ਬਲੋ ਵਾਲਾ ਤੇਲ ਪਾਉਣ ਵਾਲਾ ਸਿਸਟਮ ਆ, ਇੱਥੇ ਹੀ ਪੰਪ ਫਿੱਟ ਹੋ ਜਾਂਦਾ ਪਾਵਰ ਵਾਲਾ। ਠੀਕ ਆ ਦੋਸਤੋ, ਕਈਆਂ ਨੇ ਜਿਨ੍ਹਾਂ ਨੇ ਇੰਜਣ ਸੋਨਾਲੀਕਾ ਦੇ ਧਰੇ ਹੋਏ ਆ ਵਿੱਚ, ਉਹਨਾਂ ਦੇ ਵਿੱਚ ਫਿਰ ਐਂ ਹੋ ਜਾਂਦਾ ਵੀ ਉਹ ਕੀ ਕਰਦੇ ਆ ਵੀ ਡਬਲ ਪੰਪ ਵੀ ਲੱਗ ਜਾਂਦਾ ਜਿਨ੍ਹਾਂ ਨੂੰ ਵਿੱਚ ਸੋਨਾਲੀਕਾ ਦੇ ਹਿੱਸੇ। ਇਹਦੇ ਵਿੱਚ ਕੀ ਹੁੰਦਾ ਸੀ, ਚੁੱਲ੍ਹਾ ਜਿਹੜਾ ਉਨਾਹਠ ਗਿਆਰਾਂ ਦਾ ਨਾ, ਇਹ ਬਾਹਰ ਪਲੇਟ ਤੇ ਕੱਸਿਆ ਹੁੰਦਾ। ਜੇ ਆਪਾਂ ਸੋਨਾਲੀਕਾ ਦਾ ਇੰਜਣ ਜਿਹੜਾ ਨਵੇਂ ਮਾਡਲ ਦਾ ਧਰਦੀ, ਉਹਦੇ ਨਾਲ ਫਿਰ ਆਪਾਂ ਨੂੰ ਸੈਂਟਰ ਚੁੱਲ੍ਹਾ ਵੀ ਬਦਲਣਾ ਪੈ ਜਾਂਦਾ। ਜੇ ਆਪਾਂ ਸੋਨਾਲੀਕਾ ਦਾ ਇੰਜਣ ਨਵੇਂ ਮਾਡਲ ਦਾ ਧਰਾਂਗੇ ਤਾਂ ਨਾਲ ਤੁਹਾਨੂੰ ਚੁੱਲ੍ਹਾ ਵੀ ਨਾਲ ਬਦਲਣਾ ਪੈ ਜਾਂਦਾ, ਫਿਰ ਤੇ ਸ਼ੋਅ ਦਾ ਜੁਗਾੜਬਾਜੀ ਕਰਨੀ ਪੈਂਦੀ ਆ, ਜਾਂ ਫਿਰ ਇਹਦੇ 'ਚ ਵੱਢ ਕੇ ਟੋਟੇ ਜਿਹੜੇ ਆ ਇਹ ਪਲੇਟ ਦੇ ਯੂਜ ਕਰੇ ਹੁੰਦੇ ਆ ਜਿਨ੍ਹਾਂ ਨੇ ਵਧੀਆ ਉੱਚੇ ਮਾਡਲ ਦਾ ਇੰਜਣ ਧਰਿਆ, ਜਾਂ ਫਿਰ ਉਹ ਇਹੀ ਹਿੱਸਾ ਰੱਖਦੇ ਆ। ਫਿਰ ਇਹ ਆਹ ਜੁਗਾੜ ਕਰਨਾ ਪੈਂਦਾ ਜੇ ਆਪਾਂ ਹਿੱਸਾ ਇਹੀ ਉਨਾਹਠ ਗਿਆਰਾਂ ਵਾਲਾ ਰੱਖਣਾ ਹੋਵੇ। ਸਾਦਾ ਇੰਜਣ ਆ, ਇੰਜਣ ਦੀ ਬਹੁਤ ਘੱਟ ਡਿਮਾਂਡ ਆ, ਕਿਉਂ ਇਹ ਇੰਜਣ ਹੁਣ ਜ਼ਿਆਦਾ ਪੈਂਹਠ ਬਾਈ ਦਾ ਇੰਜਣ ਲੱਗਣ ਕਰਕੇ ਜਾਂ ਸੋਨਾਲੀਕਾ ਦਾ ਇੰਜਣ ਲੱਗਣ ਕਰਕੇ ਬਹੁਤ ਘੱਟ ਲੋਕ ਇਹਨੂੰ ਲੈਂਦੇ ਆ। ਕੀ ਆ ਮਾੜਾ ਮੋਟਾ ਇੰਜਣ ਅਸੀਂ ਨਾਲ ਦੇ ਕੇ ਇੰਜਣ ਕੋਈ ਲੈਣ ਵਾਲਾ ਆ ਜੇ ਤਾਂ ਬਹੁਤ ਘੱਟ ਇੰਜਣ ਵਰਤਿਆ ਜਾਂਦਾ। ਬਾਕੀ ਗੇਅਰ ਤੁਸੀਂ ਚੈੱਕ ਕਰ ਲਓ, ਗੇਅਰ ਇਹ ਬਹੁਤ ਜ਼ਿਆਦਾ ਮਲਿਆ ਹੀ ਹੁੰਦਾ ਇੰਜਣ, ਇਹਦੇ ਗੇਅਰ ਉਨਾਹਠ ਗਿਆਰਾਂ ਦਾ ਇੰਜਣ ਤਗੜਾ। ਜਿਹੜੇ ਟਰੈਕਟਰ ਖੋਲ੍ਹੀ ਦੇ ਆ ਬਹੁਤ ਘੱਟ ਗੇਅਰ ਇਹਦੇ ਸਾਫ਼ ਨਿਕਲਦੇ ਆ ਤਕਰੀਬਨ ਜਿੰਨੇ ਟਰੈਕਟਰ ਖੋਲ੍ਹੀ ਦੇ ਆ। ਆਹ ਜਿਹੜੀ ਡੈਕਸ਼ਨ ਆ ਇਹਦੀ, ਅੱਜ ਕੱਲ੍ਹ ਆਟਾ ਜਿਹੜੀ ਆ ਆਪਣਾ ਮਿੱਟੀ ਜਿਹੜੀ ਆ ਇੱਟਾਂ ਬਣਾਉਂਦੀ ਭੱਠੇ ਦੇ ਉੱਪਰ, ਇਹ ਉਹਦੇ 'ਚ ਜੁਗਾੜ ਲੱਗਦਾ ਹੁੰਦਾ, ਜਿਹੜੀ ਉਹ ਰਲਾਉਂਦੀ ਨਹੀਂ ਮਿੱਟੀ ਇੱਟਾਂ ਪਥੇਰ ਵਾਸਤੇ, ਪੱਥਣ ਵਾਸਤੇ, ਉਹ ਜੇਸੀਬੀ ਨਾਲ ਮਿੱਟੀ ਸਿੱਟੀ ਜਾਂਦੇ ਤਾਂ ਉਹ ਆਪਣਾ ਮਿੱਟੀ ਗੁੰਨਣ ਵਾਸਤੇ ਇਹ ਡੈਕਸ਼ਨ ਇਹਦੀ ਜੁਗਾੜ ਦੇ ਵਾਸਤੇ ਵਰਤੋਂ 'ਚ ਆ ਜਾਂਦੀ ਆ। ਤੇ ਹੋਰ ਚੰਗਾ ਭਲਾ ਸਮਾਨ ਇੱਥੇ ਮਿਲਦਾ ਵੀ ਆ, ਪਰ ਫਿਰ ਵੀ ਅੱਜ ਦੀ ਡੇਟ ਦੇ ਵਿੱਚ ਨੜਿਨਵੇਂ ਪਰਸੈਂਟ ਲੋਕ ਜਿਹੜੇ ਆ।
ਧੱਕੇ ਨਾਲ ਹੀ ਸਮਾਨ ਨਵਾਂ ਪਾਈ ਜਾਂਦੇ ਆ, ਪੈਸਾ ਲੋਕਾਂ ਕੋਲ ਪਤਾ ਨਹੀਂ ਖੁੱਲ੍ਹਾ ਜ਼ਿਆਦੇ ਆ। ਕਾਫੀ ਸਮਾਨ ਇੱਥੋਂ ਮਾਰਕੀਟ 'ਚੋਂ ਮਿਲ ਜਾਂਦਾ, ਪਰ ਫਿਰ ਵੀ ਲੋਕ ਜਿਹੜਾ ਮੋਡੀਫਿਕੇਸ਼ਨ ਦੇ ਵਿੱਚ ਨੜਿਨਵੇਂ ਪਰਸੈਂਟ ਸਮਾਨ ਆ ਜਿਹੜਾ ਨਵਾਂ ਯੂਜ ਕਰਦੇ ਆ। ਆਹ ਸਟਾਰ ਬਾਡੀ ਕਰਾਊਨ ਪਿਨੀਅਨ ਆ ਗਿਆ ਇਹਦਾ। ਇਹ ਪੈਂਹਠ ਬਾਈ ਦੇ ਵਿੱਚ ਦੰਦੇ ਇਹਦੇ ਟੇਢੇ ਕਰਤੇ ਸੀਗੇ ਜ਼ਿਆਦੇ, ਉਨਾਹਠ ਗਿਆਰਾਂ 'ਚ ਸਿੱਧੇ ਦੰਦੇ, ਉਹਦੇ 'ਚ ਟੇਪਰ ਜ਼ਿਆਦਾ ਸੀ ਦੰਦੇ। ਉਹ ਪੰਪ ਜਿਹੜਾ ਥੱਲੇ ਤੇਲ ਦੇ ਵਿੱਚ ਚੱਲਦਾ, ਬਾਅਦ 'ਚੋਂ ਪੰਪ ਲੋਕਾਂ ਨੇ ਬਾਹਰ ਵੀ ਕਢਾ ਤੇ ਲਿਫਟ ਪੰਪ ਦੀ ਦਿੱਕਤ ਬੜੀ, ਕੋਈ ਗਾਰਾ ਬਣ ਜਾਂਦਾ ਥੱਲੇ ਤੇਲ ਦੇ ਵਿੱਚ। ਤੁਸੀਂ ਦੇਖੋਗੇ ਤੇਲ ਦੇ ਵਿੱਚ ਥੱਲੇ ਨਾ ਤਕਰੀਬਨ ਕਚਰੇ ਕੁਚਰੇ, ਇੱਕ ਫਿਲਟਰ ਇਹਦਾ ਜਦੋਂ ਸਾਫ਼ ਕਰਨਾ ਸਾਰਾ ਪੰਪ ਫੇਰ ਖੋਲ੍ਹਣਾ ਪੈਂਦਾ। ਨਵੇਂ ਮਾਡਲਾਂ ਦੇ ਵਿੱਚ ਫਿਲਟਰ ਥੱਲਿਓਂ ਖੁੱਲ੍ਹ ਜਾਂਦਾ ਸੀ, ਜਿਹੜੇ ਉੱਚੇ ਮਾਡਲ ਆ ਗਏ। ਬਾਅਦ 'ਚੋਂ ਕੰਪਨੀ ਨੇ ਫਿਲਟਰ ਥੱਲਿਓਂ ਖੁੱਲ੍ਹਦਾ ਕਰਤਾ ਵੀ ਥੱਲਿਓਂ ਸਾਫ਼ ਹੋ ਜੇ, ਨਹੀਂ ਤਾਂ ਫਿਰ ਇਹ ਕੀ ਕਰਨਾ ਪੈਂਦਾ ਸੀ, ਲਿਫਟ ਪੰਪ ਹੀ ਸਾਰਾ ਥੱਲਿਓਂ ਬਾਹਰ ਕੱਢਣਾ ਪੈਂਦਾ, ਤਾਂ ਇਹਦਾ ਫਿਲਟਰ ਸਾਫ਼ ਹੁੰਦਾ ਸੀਗਾ। ਆਹ ਗੇਅਰ ਆ, ਗੇਅਰ ਤੁਸੀਂ ਚੈੱਕ ਕਰ ਲਓ। ਗੇਅਰ ਦੇ ਵਿੱਚ ਬਾਹਲਾ ਇਹਨਾਂ ਨੇ ਫਰਕ ਨਹੀਂ ਪਾਇਆ। ਬਾਅਦ 'ਚੋਂ ਪਝੱਤਰ ਗਿਆਰਾਂ ਜਿਹੜੇ ਪਝੱਤਰ ਬਾਈ ਉਹਨਾਂ ਟਰੈਕਟਰਾਂ ਦੇ ਵਿੱਚ ਫਰਕ ਆਏ ਸੀ ਗੇਅਰ, ਨਹੀਂ ਤਾਂ ਇਹਨਾਂ ਦੇ ਗੇਅਰ ਬਾਹਲੇ ਕੰਪਨੀ ਨੇ ਇੱਕੋ ਜਿਹੇ ਰੱਖੇ ਆ। ਜਿਹੜੇ ਲੋ ਸਪੀਡ ਸਤਵੰਜਾ ਗਿਆਰਾਂ, ਪਚਵੰਜਾ ਗਿਆਰਾਂ, ਉਹ ਲੋ ਸਪੀਡ ਆਏ ਸੀ, ਇਹ ਹਾਈ ਸਪੀਡ ਦੇ ਵਿੱਚ ਸੀਗੇ। ਠੀਕ ਆ। ਹਾਈ ਲੋ ਗੇਅਰ ਬਹੁਤ ਜ਼ਿਆਦਾ ਸਲਿੱਪ ਹੁੰਦਾ ਇਹਦਾ। ਹਾਈ ਲੋ ਦੀ ਸ਼ਾਫਟ ਆ ਜਿਹੜੀ ਆ, ਦੰਦੇ ਮਰ ਜਾਂਦੇ ਸੀ, ਚੜ੍ਹਾਅ ਬੜਾ ਘੱਟ ਸੀਗਾ। ਆਹ ਜ਼ਿਆਦਾਤਰ ਇਹਦੇ ਦੰਦੇ ਮਰੇ ਹੁੰਦੇ ਤਾਂ ਗੇਅਰ ਹਾਈ ਲੋ ਵਾਲਾ ਜਿਹੜਾ ਅੱਗੇ ਨਿਕਲਣ ਲੱਗ ਜਾਂਦਾ। ਜਿਨ੍ਹਾਂ ਨੇ ਸੀਡਰਾਂ ਦੇ ਟਰੈਕਟਰ ਚਲਾਏ ਉਹਨਾਂ ਦੇ ਵਿੱਚ ਆ ਦੋ ਗਰਾਰੀਆਂ ਬਦਲ ਕੇ ਤੋਰਾ ਘੱਟ ਵੀ ਜਾਂਦਾ ਸੀ, ਜਿਨ੍ਹਾਂ ਨੇ ਤੋਰਾ ਘਟਾਉਣਾ ਸੀ, ਲੋ ਲੋ ਇਕੱਲੇ ਦਾ ਤੋਰਾ ਘੱਟ ਜਾਂਦਾ। ਜੇ ਇਹਦਾ ਤੋਰਾ ਵਧਾਉਣਾ ਹੋਵੇ ਤੇ ਆਹ ਟਾਪ ਸ਼ਾਫਟ ਦੇ ਉੱਪਰੋਂ ਅਸੀਂ ਜਿਹੜੀ ਆ ਟਾਪ ਸ਼ਾਫਟ ਤੇ ਟਾਪ ਗਰਾਰੀ ਥੱਲੜੀ ਦੇ ਦਿੰਦੇ ਆ ਵੱਧ ਦੰਦਿਆਂ ਵਾਲੀ, ਉਹ ਜਿਹੜੀ ਟਾਪ ਸ਼ਾਫਟ ਦਿੰਦੀ ਆ। ਜੇ ਇਹਦਾ ਤੋਰਾ ਆਪਣਾ ਰੋਡ 'ਤੇ ਵਧਾਉਣਾ ਹੋਵੇ ਤਾਂ ਤੋਰਾ ਵੱਧ ਵੀ ਜਾਂਦਾ, ਜਿੰਨਾ ਮਰਜ਼ੀ ਵਧਾ ਲਓ ਟਾਪ ਸ਼ਾਫਟ ਦੇ ਉੱਤੋਂ। ਅਤੇ ਆਹ ਇਹਦੇ ਬ੍ਰੇਕ ਡਰਮ ਆ ਗਏ, ਇਹ ਲੀਕ ਰਹੀ ਹੋ ਜਾਂਦੇ ਆ। ਹੁਣ ਕੀ ਕਰਦੇ ਆ ਲੋਕ, ਇਹਦੀ ਮੋਡੀਫਿਕੇਸ਼ਨ ਜਿਹੜੀ ਬ੍ਰੇਕਾਂ ਦੀ ਆ, ਇਹਦੇ ਬ੍ਰੇਕ ਡਰਮ ਇਹਦੇ 'ਚ ਸਵਰਾਜ ਵਾਲੇ ਲੱਗ ਜਾਂਦੇ ਆ। ਅੰਦਰੋਂ ਸਾਰਾ ਸਿਸਟਮ ਬਦਲ ਕੇ ਇਹਦੇ ਵਿੱਚ ਤੇਲ ਚੱਲਦਾ ਕਰਕੇ ਅੱਗੇ ਸੀਲਾਂ ਕਰਕੇ ਬਹੁਤ ਜ਼ਿਆਦਾ ਬ੍ਰੇਕਾਂ ਦੇ ਵਿੱਚ ਇਹਦੇ ਜੁਗਾੜਬਾਜੀ ਕਰਨੀ ਪੈਂਦੀ ਆ। ਪੈਂਤੀ ਚਾਲੀ ਹਜ਼ਾਰ ਰੁਪਇਆ ਖਰਚਾ ਵੀ ਆ ਜਾਂਦਾ ਜੇ ਬ੍ਰੇਕ ਆਪਾਂ ਦੂਜੇ ਕਰੀਏ, ਤੇਲ ਬ੍ਰੇਕ ਕਰੀਏ। ਕਾਫੀ ਸਿਸਟਮ ਆ ਜਿਹੜਾ ਅੰਦਰੋਂ ਬਦਲਣਾ ਪੈਂਦਾ, ਡਰਮ ਇਹਦੇ ਬਦਲੇ ਜਾਂਦੇ ਆ। ਇਹਦੇ ਵਿੱਚ ਆ ਤੁਸੀਂ ਦਿਖਾਉਣਾ ਤੁਹਾਨੂੰ ਮੈਂ ਹੈਂਡ ਬ੍ਰੇਕ ਦਾ ਸਿਸਟਮ ਬਹੁਤ ਭਰਾ ਮੰਗਦੇ ਹੁੰਦੇ ਆ, ਨਹੀਂ ਤਾਂ ਲੋਕਾਂ ਦੇ ਕੱਢ ਕੇ ਸਿੱਟੇ ਹੁੰਦੇ ਆ।
ਹੈਂਡ ਬ੍ਰੇਕ ਦੀ ਜਿਹੜੀ ਮੈਂ ਤੁਹਾਨੂੰ ਗੱਲ ਕਰਦਾ ਸੀ ਦੋਸਤੋ, ਹੈਂਡ ਬ੍ਰੇਕ ਜਿਹੜੇ ਉਨਾਹਠ ਗਿਆਰਾਂ ਦੇ ਨਾ ਅੰਦਰੋਂ ਕਿਵੇਂ ਵਰਕ ਕਰਦੇ ਆ, ਦੇਖੋ।
ਇਹਦੇ 'ਚ ਹੈਂਡ ਬ੍ਰੇਕ ਦੀ ਆ ਰਾਡ ਤੁਸੀਂ ਦੇਖੋਗੇ, ਆਹ ਰਾਡ ਜਾਣਦੀ ਆ, ਇਹ ਹੈਂਡ ਬ੍ਰੇਕ ਦੀ ਰਾਡ ਆ, ਆਹ ਡਿਫੈਂਸ਼ੀਅਲ ਪੈਡਲ ਆ।
ਆ ਉੱਪਰ ਨਾ ਇਹਦੇ ਉਹ ਸਪਰਿੰਗ ਜਿਹਾ ਪਾਇਆ ਦੀ ਨਾ, ਦੇਖੋ ਉਹ ਜਿਹੜਾ ਪਿੱਛੇ, ਮੈਂ ਥੱਲੇ ਕਰਕੇ ਦਿਖਾਉਣਾ ਤੁਹਾਨੂੰ।
ਇਹ ਚੀਜ਼ਾਂ ਅੱਜ ਜਿਹੜੇ ਭਰਾ ਮੋਡੀਫਿਕੇਸ਼ਨ ਕਰਦੇ ਉਹਨਾਂ ਨੂੰ ਲੋੜ ਪੈਂਦੀ ਆ, ਨਹੀਂ ਤਾਂ ਇਹ ਪਹਿਲਾਂ ਲੋਕਾਂ ਨੇ ਕੀ ਕਰਿਆ, ਲੋੜ ਪਤਾ ਹੁੰਦਾ ਨਹੀਂ ਚੀਜ਼ ਦਾ, ਕਈ ਮਿਸਤਰੀ ਬਿਨਾਂ ਵਜ੍ਹਾ ਤੋਂ ਚੀਜ਼ਾਂ ਕੱਢ ਕੇ ਸਿੱਟਦੇ ਰਹੇ ਆ, ਜਿਨ੍ਹਾਂ ਦੀ ਅੱਜ ਭੁਗਤ ਬਹੁਤ ਆ।
ਉਹ ਦੇਖੋ, ਉਹ ਸਪਰਿੰਗ ਇਹਨੂੰ ਖਿੱਚ ਕੇ ਰੱਖਦਾ ਆ ਪਟੇ ਨੂੰ ਉੱਪਰਲੇ ਪਾਸੇ।
ਹੁਣ ਆਹ ਜਿਹੜੀ ਰਾਡ ਆ, ਇਹ ਆਪਣੀ ਆ ਗਈ ਹੈਂਡ ਬ੍ਰੇਕ ਦੀ, ਅੰਦਰ ਪਟੇ ਆ, ਕਈ ਵੀ ਸਮਾਨ ਆ ਜਿਹੜਾ ਲੋੜ ਪੈਂਦਾ ਸਾਡੇ ਕੋਲ ਭਰਾ ਮੰਗਦੇ ਆ ਕੇ, ਪਰ ਸਾਨੂੰ ਵੀ ਬਹੁਤ ਦਿੱਕਤ ਆਉਂਦੀ ਆ ਕਿ ਉਹ ਪੁਰਾਣੇ ਟਰੈਕਟਰਾਂ 'ਚ ਸਮਾਨ ਕੱਢ ਕੇ ਸਿੱਟਿਆ ਹੀ ਹੁੰਦਾ ਅਤੇ ਹੁਣ ਸਾਨੂੰ ਵੀ ਬਹੁਤ ਘੱਟ ਇਹ ਸਮਾਨ ਮਿਲਦਾ। ਥੋੜ੍ਹਾ ਬਹੁਤਾ ਟਾਈਮ ਦੇ ਦਿੰਦਾ ਜੇ ਕਸਟਮਰ ਤਾਂ ਪ੍ਰੋਵਾਈਡ ਕਰਾ ਵੀ ਦਈਦਾ। ਇਹ ਡਰੰਮਾਂ ਦੇ ਉੱਪਰ ਪਟੇ ਚੱਲਦੇ ਹੁੰਦੇ ਸੀ, ਜਿਹੜਾ ਹੈਂਡ ਬ੍ਰੇਕ ਲੱਗਦਾ ਉਹ ਪਟੇ ਦੇ ਉੱਪਰੋਂ ਹੈਂਡ ਬ੍ਰੇਕ ਦੇ ਨਾਲ ਆਹ ਜਿਹੜੀ ਆ, ਇੱਕ ਇਹਦੇ ਲੀਵਰ 'ਚ ਆਹ ਜਿਹੜਾ ਹੁੰਦਾ, ਇੱਕ ਹੈਂਡ ਬ੍ਰੇਕ ਦਾ ਹੁੰਦਾ, ਇੱਕ ਕਲੱਚ ਦਾ ਹੁੰਦਾ ਜਿਹੜਾ ਹੱਥ ਨਾਲ ਕਲੱਚ ਚੱਲਦਾ। ਬਾਅਦ 'ਚੋਂ ਪੈਂਹਠ ਬਾਈ 'ਚ ਸਿੱਧਾ ਹੀ ਕਲੱਚ ਆ ਗਿਆ, ਜਿਹੜਾ ਉਨਾਹਠ ਗਿਆਰਾਂ ਸੀ ਉਹਦੇ 'ਚ ਹੱਥ ਵਾਲਾ ਕਲੱਚ ਹੁੰਦਾ ਸੀ। ਇੱਕ ਲੀਵਰ ਨਾਲ ਕਲੱਚ ਲੱਗਦਾ, ਇੱਕ ਦੰਦੇ ਵਾਲਾ ਜਿਹੜਾ ਹੁੰਦਾ ਕਲੱਚ ਹੁੰਦਾ, ਜਿਹਦੇ ਜ਼ਿਆਦਾ ਦੰਦੇ ਹੋਣਗੇ ਉਹ ਬ੍ਰੇਕ ਵਾਲਾ ਹੁੰਦਾ।
ਤੇ ਇੱਕ ਇਹਦੀ ਪੈਡਲ ਦੀ ਬੜੀ ਸਮੱਸਿਆ ਸੀ, ਆ ਪੈਡਲ ਜਿਹਾ ਦੇਖਦਾ ਹੁੰਦਾ, ਇਹ ਟੁੱਟਦਾ ਹੀ ਬਹੁਤ ਸੀਗਾ। ਆਹ ਸਿਸਟਮ ਜਿਹਾ ਬਾਹਲਾ ਹੀ ਟੁੱਟ ਜਾਂਦਾ, ਦੇਖਦਾ ਸੀਗਾ ਪੰਜਾ ਜਿਹਾ। ਤੇ ਬਾਹਲੇ ਤਕਰੀਬਨ ਤੁਸੀਂ ਦੇਖੋਗੇ ਟਰੈਕਟਰਾਂ 'ਚ ਵੈਲਡਿੰਗ ਕਰਿਆ ਹੁੰਦਾ ਜਾਂ ਪਿੰਨ 'ਚ ਪਲੇ ਪੈ ਜਾਂਦੀ, ਪੈਡਲ ਬਹੁਤ ਪਲੇ ਦਿਖਾਉਣ ਲੱਗ ਜਾਂਦੇ ਆ। ਜਿਹੜੀਆਂ ਇਹ ਸਮੱਸਿਆਵਾਂ ਇਹ ਉਨਾਹਠ ਗਿਆਰਾਂ 'ਚ ਕੰਪਨੀ ਨੇ ਬਾਅਦ 'ਚ ਬਹੁਤ ਬਾਅਦ 'ਚੋਂ ਆ ਕੇ ਫਿਰ ਇਹ ਸੁਧਾਰ ਕਰੇ। ਤੇ ਬਾਕੀ ਹੋਰ ਟਰੈਕਟਰ ਜਿਹੜੇ ਕਲੱਚ ਦਾ ਬੈਰਿੰਗ ਇਹਦੇ ਦੋ ਆਉਂਦੇ ਆ, ਜਿਵੇਂ ਅੱਜ ਅੱਜ ਦੀ ਤਕਨੀਕ 'ਚ ਬਹੁਤ ਬਾਅਦ 'ਚ ਲੋਕਾਂ ਨੇ ਕਰਿਆ, ਨਹੀਂ ਤੇ ਇਹਦੇ 'ਚ ਉਨਾਹਠ ਗਿਆਰਾਂ 'ਚ ਬਹੁਤ ਪਹਿਲਾਂ ਤੋਂ ਹੀ ਕਲੱਚ ਬੈਰਿੰਗ ਦੋ ਆਉਂਦੇ ਸੀਗੇ। ਉਹ ਕਲੱਚ ਦਾ ਤੁਹਾਨੂੰ ਦਿਖਾਉਣਾ ਜਾਂ ਤੁਸੀਂ ਦੇਖੋਗੇ ਆ ਇੱਕ ਜਿਹੜਾ ਉਹ ਅੰਦਰ ਦੋ ਪੱਤੀਆਂ, ਇੱਕ ਪੱਤੀ ਨਾਲ ਇੱਕ ਕਲੱਚ ਚੱਲਦਾ, ਇੱਕ ਬੈਰਿੰਗ ਚੱਲਦਾ, ਅੰਦਰ ਪੀਟੀਓ ਵਾਲਾ ਬੈਰਿੰਗ ਉਹ ਦੂਜੀ ਪੱਤੀ ਨਾਲ ਇਹਦਾ ਹੱਥ ਵਾਲੇ ਕਲੱਚ ਨਾਲ ਕੰਮ ਕਰਦਾ ਹੁੰਦਾ ਸੀ। ਬਾਹਲੇ ਬਾਅਦ ਚੋਂ ਕਢਾਈ ਹੁੰਦੇ ਲੋਕਾਂ ਦੇ, ਪੀਟੀਓ ਤੇ ਘੱਟ ਹੀ ਚਲਾਉਂਦੇ ਆ, ਇਹ ਇਕੱਠਾ ਹੀ ਕਰਿਆ ਹੁੰਦਾ ਲੋਕਾਂ ਦਾ। ਨਹੀਂ ਤਾਂ ਹੁਣ ਜਿਹੜਾ ਟਰੈਕਟਰ ਮੋਡੀਫਿਕੇਸ਼ਨ ਹੁੰਦੀ ਆ, ਉਹਨਾਂ 'ਚ ਸਮਾਨ ਇਹ ਪਾਉਣਾ ਪੈਂਦਾ। ਪੰਪ ਇਹਨੂੰ ਜਿਹੜੇ ਸਾਦੇ ਆਉਂਦੇ ਸੀ, ਬਾਅਦ ਚੋਂ ਲੋਕਾਂ ਨੇ ਇੰਟਰ ਵਾਲੇ ਫਿੱਟ ਕਰੇ ਹੋਏ ਆ, ਮਹਿੰਦਰੇ ਵਾਲਾ ਫਿੱਟ ਜੁਗਾੜਬਾਜੀ ਕਰਕੇ ਆ ਮਹਿੰਦਰੇ ਵਾਲਾ ਪੰਪ ਫਿੱਟ ਆ ਜਾਂਦਾ ਸੀਗਾ। ਤੇ ਉਹ ਪਹਿਲਾਂ ਮੋਟਰ ਬਾਲ ਦੇ ਪੰਪ ਹੁੰਦੇ ਸੀਗੇ, ਉਹ ਰੇਸ ਘੱਟ ਕਰੀ ਤੋਂ ਬੰਦ ਹੋ ਜਾਂਦੇ ਸੀ। ਬਾਅਦ ਚੋਂ ਫਿਰ ਉੱਚੇ ਮਾਡਲਾਂ 'ਚ ਲੋਕਾਂ ਨੇ ਜੁਗਾੜਬਾਜੀ, ਉਹਨਾਂ ਟਾਈਮਾਂ 'ਚ ਮਿਲਦਾ ਨਹੀਂ ਸੀ ਸਮਾਨ, ਫਿਰ ਆ ਮਹਿੰਦਰਾ ਵਾਲੇ ਲੱਗਦੇ ਕਰੇ। ਬੈਟਰੀ ਬਕਸੇ ਪੁਰਾਣੇ ਟਰੈਕਟਰਾਂ ਦੇ ਬਹੁਤ ਹੀ ਇਹ ਗਲੇ ਨਿਕਲਦੇ ਆ। ਹੁਣ ਕੀ ਕਰਤਾ, ਬੈਟਰੀ ਬਕਸੇ ਹੋਰ ਡਿਜ਼ਾਈਨਾਂ ਦੇ ਕਰਤੇ ਜਿਹੜੇ ਮੋਡੀਫਿਕੇਸ਼ਨ ਕਰਦੇ ਆ। ਨਹੀਂ ਤਾਂ ਪੱਤੀਆਂ ਜੀਆਂ ਦੀ ਬਹੁਤ ਡਿਮਾਂਡ ਰਹਿੰਦੀ ਸੀ ਜਿਨ੍ਹਾਂ ਦੇ ਬੈਟਰੀ ਬਕਸੇ ਲੱਗਦੇ ਆ। ਉਹ ਬੈਟਰੀਆਂ ਥੱਲੇ ਪਈਆਂ ਕਰਕੇ ਇਹਦੇ ਜ਼ਿਆਦਾ ਤਕਰੀਬਨ ਇਸ ਤਰ੍ਹਾਂ ਗਲ ਹੀ ਜਾਂਦੇ ਆ। ਤੇ ਬਾਈ ਜੀ ਹੋਰ ਸ਼ੋਆਂ ਤੁਹਾਨੂੰ ਪੁੱਛਦੇ ਹੁੰਦੇ ਆ ਗਾਹਕ, ਸ਼ੋਆਂ ਬਾਈ ਜੀ ਪੇਂਟ ਪੂੰਟ ਕਰਾਉਣੀਆਂ ਪੈਂਦੀਆਂ, ਮਿਲ ਜਾਂਦੇ ਆ। ਮਰਗਾੜ ਜਿੰਨੇ ਟਰੈਕਟਰ ਖੋਲ੍ਹੀ ਦੇ ਆ ਬਹੁਤ ਘੱਟ ਸਾਫ਼ ਨਿਕਲਦੇ ਆ, ਨਹੀਂ ਤਾਂ ਮਰਗਾੜ ਤਕਰੀਬਨ ਪਟਿਆਲੇ 'ਚ ਨਵੇਂ ਹੀ ਸੇਲ ਹੁੰਦੇ ਆ। ਜਾਣਕਾਰੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਧੰਨਵਾਦ ਜੀ।
ਹੈਂਡ ਬ੍ਰੇਕ ਦੀ ਜਿਹੜੀ ਮੈਂ ਤੁਹਾਨੂੰ ਗੱਲ ਕਰਦਾ ਸੀ ਦੋਸਤੋ, ਹੈਂਡ ਬ੍ਰੇਕ ਜਿਹੜੇ ਉਨਾਹਠ ਗਿਆਰਾਂ ਦੇ ਨਾ ਅੰਦਰੋਂ ਕਿਵੇਂ ਵਰਕ ਕਰਦੇ ਆ, ਦੇਖੋ। ਆ ਉੱਪਰ ਨਾ ਇਹਦੇ ਉਹ ਸਪਰਿੰਗ ਜਿਹਾ ਪਾਇਆ ਦੀ ਨਾ, ਦੇਖੋ ਉਹ ਜਿਹੜਾ ਪਿੱਛੇ ਮੈਂ ਥੱਲੇ ਕਰਕੇ ਦਿਖਾਉਣਾ ਤੁਹਾਨੂੰ, ਉਹ ਦੇਖੋ ਉਹ ਸਪਰਿੰਗ ਇਹਨੂੰ ਖਿੱਚ ਕੇ ਰੱਖਦਾ ਆ ਪਟੇ ਨੂੰ ਉੱਪਰਲੇ ਪਾਸਿਓਂ। ਤੇ ਆਹ ਪਿੱਛੇ ਆਹ ਬਰੈਕਟ ਜਿਹੇ ਜਿਹੜੇ ਲੱਗੇ ਹੁੰਦੇ ਆ, ਇਹਨਾਂ 'ਚ ਆ ਪਟੇ ਐਂ ਕੰਮ ਕਰਦੇ ਆ। ਬਾਹਲੇ ਪਟੇ ਖਰਾਬ ਹੋ ਜਾਂਦੇ ਆ ਕਿ ਉਹ ਮਿੱਟੀ ਮੁੱਟੀ ਪੈ ਜਾਂਦੀ ਉੱਪਰ, ਜਾਲੀਆਂ ਕੋਈ ਧਿਆਨ ਦਿੰਦਾ ਨਹੀਂ ਜਾਲੀਆਂ ਥਾਣੀ। ਤੇ ਆਹ ਹੁੰਦਾ ਹੈਂਡ ਬ੍ਰੇਕ ਦਾ ਸਿਸਟਮ। ਇਹਦੇ ਵਿੱਚ ਦੀ ਰਾਡ ਜਾ ਕੇ ਆ ਦੇਖੋ, ਆਹ ਰਾਡ ਬਾਹਰ ਨਿਕਲੀ ਹੁੰਦੀ ਆ, ਆਹ ਸੁਰਾਖ ਥਾਣੀ। ਆਹ ਸੁਰਾਖ ਜਦੋਂ ਆਹ ਰਾਡ ਜਦੋਂ ਖਿੱਚੀ ਜਾਂਦੀ ਆ ਤਾਂ ਇਹ ਰਾਡ ਨੇ ਆਹ ਪਟੇ ਨੇ ਕੰਮ ਕਰਨਾ। ਦੋਨੇ ਪਾਸੇ ਦੋਨੇ ਜਿਹੜੀਆਂ ਰਾਡਾਂ ਅੱਡੋ ਅੱਡ ਹੁੰਦੀਆਂ ਹੈਂਡ ਬ੍ਰੇਕ ਦੀਆਂ। ਆਹ ਦੇਖੋ, ਆਹ ਹੈਂਡ ਬ੍ਰੇਕ ਦਾ ਸਿਸਟਮ ਆ।